ਉਹ ਅਸੀਂ ਤਾਂ ਵੀਰ ਪਹਿਲੇ ਹੀ ਕਹਿ ਚੁੱਕੇ ਹਾਂ ਵੀ ਇਹਨਾਂ ਦਾ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮਗਲਰ ਆ, ਉਹ ਫੜ ਲਿਆ। ਇਹਨਾਂ ਦਾ ਇੰਦਰਜੀਤ ਸਿੰਘ ਇੰਸਪੈਕਟਰ, ਉਹ ਫੜ ਲਿਆ। ਇਹ ਛੋਟਾ ਮੋਟਾ ਮੋਹਰਾ ਸੀਗੇ, ਫੜ ਲਈ। ਖਬਰਾਂ ਕੌਣ ਕੌਣ ਸ਼ਾਮਲ ਆ ਇਹਨਾਂ ਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਕਹਿੰਦੇ ਤਾਰਾਂ ਆਈਪੀਐਸ ਅਧਿਕਾਰੀਆਂ ਨਾਲ ਵੀ ਜੁੜਦੀਆਂ, ਪਰ ਉਹਨਾਂ ਦਾ ਨਾਮ ਨਹੀਂ ਲਿਆ।
ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾਂ ਜੁੜਦੀਆਂ, ਇਹਦੀ ਜਾਂਚ ਹੋਵੇ, ਇਹਦੀ ਪੜਤਾਲ ਹੋਵੇ, ਕੋਈ ਜੁਡੀਸ਼ਰੀ ਜਾਂਚ ਹੋਵੇ, ਕੋਈ ਸਿੱਟ ਬਣੇ, ਪਤਾ ਲੱਗੇ ਕੌਣ ਕੌਣ ਸ਼ਾਮਲ ਆ। ਜਿਹੜੇ ਜਿਹੜੇ ਸ਼ਾਮਲ ਆ ਫੜ ਕੇ ਅੰਦਰ ਦਿਓ, ਪਰ ਉਧਰ ਨੂੰ ਥੋੜੀ ਜਾਣਾ, ਜਿਹੜਾ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ। ਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਪਰ ਜਿਹੜੇ ਬੰਦੇ ਸਰਕਾਰ ਦਾ ਸਹਿਯੋਗ ਕਰ ਰਹੇ ਨੇ, ਦੱਸ ਰਹੇ ਨੇ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜੀ ਅਸੀਂ ਕਿਸੇ ਦਾ ਨਾਂ ਜਨਤਕ ਨਹੀਂ ਕਰਾਂਗੇ, ਸਾਨੂੰ ਇਸ ਨੰਬਰ ਤੇ ਫੋਨ ਕਰੋ, ਵੀਡੀਓ ਪਾਓ, ਅਸੀਂ ਬੰਦੇ ਫੜਨੇ ਆ। ਸਾਡੇ ਨਾਲ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੁੰਬਾ ਤੇ ਸੁਖਜੀਤ ਸਿੰਘ ਭੰਮ। ਇਹ ਬੰਦੇ ਲਗਾਤਾਰ ਸਮਾਜ ਲਈ ਲੜਦੇ ਆ ਰਹੇ ਨੇ। ਇਹਨਾਂ ਦੇ ਉੱਤੇ ਚੱਕ ਕੇ ਐਨਡੀਪੀਐਸ ਤੇ ਪਾਸਕੋ ਐਕਟ ਦੇ ਇੱਕ ਪਰਚੇ 'ਚ ਦੋਨੇ ਬੰਦੇ ਨਾਮਜ਼ਦ ਕਰਤੇ ਉੱਥੋਂ ਦੇ ਐਸਪੀਐਚ ਨੇ ਕਿ ਬਾਲ ਬਾਲ ਕ੍ਰਿਸ਼ਨ ਸਿੰਗਲ ਸਿੰਗਲਾ ਜਿਹੜਾ ਮੋਗੇ ਲੱਗਿਆ ਹੋਇਆ ਐਸਪੀਐਚ ਹੈੱਡਕੁਆਟਰ ਲੱਗਿਆ ਹੋਇਆ। ਸੋ ਅਸੀਂ ਅੱਜ ਇਹ ਤਾਂ ਗੱਲ ਰੱਖੀ ਆ ਵੀ ਤੁਸੀਂ ਡਰਾਮਾ ਕੀ ਕਰ ਰਹੇ ਹੋ? ਜਿਹੜੇ ਬੰਦੇ ਆਵਾਜ਼ ਬੁਲੰਦ ਕਰਦੇ ਆ ਉਹਨਾਂ ਨੂੰ ਤੁਸੀਂ ਦੱਬ ਰਹੇ ਹੋ। ਜਿਵੇਂ ਕਿ ਮੇਰੇ ਦੇ ਉੱਤੇ ਤਰਨਤਾਰਨ ਦੇ ਵਿੱਚ ਦੋ ਸਾਲ ਪਹਿਲਾਂ ਐਨਡੀਪੀਐਸ ਦਾ ਪਰਚਾ ਦਿੱਤਾ ਸੀ ਸਰਕਾਰ ਨੇ। ਉਹ ਜਿਹੜਾ ਬੰਦਾ ਪਿਛਲੇ ਪੰਦਰਾਂ ਸਾਲ ਤੋਂ ਲੜ ਰਿਹਾ ਨਸ਼ਿਆਂ ਖਿਲਾਫ, ਉਹਦੇ ਉੱਤੇ ਪਰਚਾ ਐਨਡੀਪੀਐਸ ਦਾ। ਜਿਹੜੇ ਮਹਿੰਦਰਪਾਲ ਸਿੰਘ ਲੁੰਬਾ ਵਰਗਿਆਂ ਨੇ ਉੱਥੋਂ ਦੇ ਐਮਐਲਏ ਨੂੰ ਜਨਤਕ ਕੀਤਾ ਲੋਕਾਂ ਨੇ ਲਿਆ ਕੇ ਵੀ ਇੱਕ ਐਮਐਲਏ ਮੋਗੇ ਵਾਲੀ ਏਸੀ ਲਾਹ ਕੇ ਹਸਪਤਾਲ ਦੇ ਘਰੇ ਲੈ ਗਈ, ਉਹ ਬੰਦੇ ਨੂੰ ਅੱਜ ਜਿਹਨੂੰ ਸੱਤ ਸਾਲ ਪਹਿਲਾਂ ਆਪਣੀ ਨੌਕਰੀ ਛੱਡਣੀ ਪੈ ਗਈ, ਉਹਦੇ ਉੱਤੇ ਅੱਜ ਇਹਨਾਂ ਬੰਦਿਆਂ ਨੇ ਚੱਕ ਕੇ ਇੱਕ ਐਨਡੀਪੀਐਸ ਦੇ ਪਰਚੇ 'ਚ ਉਹਨੂੰ ਨਾਮਜ਼ਦ ਕਰਤਾ। ਸੋ ਅਸੀਂ ਅੱਜ ਇਹ ਇਕੱਠੇ ਹੋ ਕੇ ਐਲਾਨ ਕੀਤਾ ਵੀ ਭਗਵੰਤ ਸਿਆਂ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਕੋਈ ਕਸਰ ਨਾ ਰਹੇ, ਸਾਨੂੰ ਫੜ ਲਾ, ਸਾਡੇ ਟੀਮ ਦੇ ਬੰਦਿਆਂ ਨੂੰ ਫੜ ਲਾ, ਜਿਹਨੂੰ ਜਿਹਨੂੰ ਹੋਰ ਫੜਨਾ। ਅੱਗੇ ਵੀ ਤੂੰ ਲੱਗੇ ਹੋਇਆ ਕਿਸਾਨਾਂ ਵਾਲਾ, ਤੂੰ ਸਾਰਾ ਤਹਿਸ ਨਹਿਸ ਕੀਤਾ, ਤੂੰ ਧਰਨਾ ਚੁਕਾਇਆ ਉੱਥੇ, ਟਰਾਲੀਆਂ ਚੋਰੀ ਤੁਹਾਡੇ ਪੁਲਿਸ ਮਹਿਕਮੇ ਨੇ ਕੀਤੀਆਂ, ਟਰਾਲੀਆਂ ਚੋਰੀ ਤੁਹਾਡੇ ਗੁਰਲਾਲ ਸਿੰਘ ਘਨੌਰ ਐਮਐਲਏ ਦੇ ਬੰਦਿਆਂ ਨੇ ਕੀਤੀਆਂ, ਉਹਨੇ ਕਰਾਈਆਂ। ਜੋ ਨੁਕਸਾਨ ਤੁਸੀਂ ਕੀਤਾ ਉੱਥੇ ਲੋਕਾਂ ਦਾ, ਤੂੰ ਲੱਗਿਆ ਹੋਇਆ ਕੁਚਲਣ ਦੇ ਉੱਤੇ ਲੋਕ ਲਹਿਰਾਂ ਨੂੰ, ਲੋਕਾਂ ਨੂੰ, ਲੋਕ ਆਵਾਜ਼ਾਂ ਨੂੰ। ਇਹ ਬਹੁਤਾ ਸਮਾਂ ਨਹੀਂ ਹੁੰਦਾ, ਤੇਰੇ 'ਤੇ ਹੰਕਾਰ ਬੋਲਦਾ। ਜਿਵੇਂ ਇਹਨਾਂ ਦਾ ਇੱਕ ਐਮਐਲਏ ਮੰਤਰੀ ਆ ਅਰੋੜਾ, ਅਮਨ ਅਰੋੜਾ, ਉਹ ਵੀ ਕਹਿ ਰਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਤਰ੍ਹਾਂ ਦੀਆਂ ਗੱਲਾਂ। ਬਰਦਾਸ਼ਤ ਭਾਵ ਕੀ ਵੀ ਕੋਈ ਆਵਾਜ਼ ਜਿਹੜੀ ਸਾਡੇ ਖਿਲਾਫ, ਸਾਡੀਆਂ ਨੀਤੀਆਂ ਖਿਲਾਫ ਆਵਾਜ਼ ਉੱਠੂਗੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਬਰਦਾਸ਼ਤ ਪੰਜਾਬ ਵੀ ਨਹੀਂ ਕਰਦਾ। ਪੰਜਾਬ ਦੇ ਲੋਕ ਵੀ ਇਹਦੇ ਗਏ ਗੁਜਰੇ ਨਹੀਂ, ਬੁਜ਼ਦਿਲ ਨਹੀਂ ਹੈਗੇ ਵੀ ਤੁਸੀਂ ਜਿਵੇਂ ਮਰਜ਼ੀ ਡੰਡੇ ਜ਼ੋਰ ਤੇ ਦੱਬ ਦੋਗੇ। ਪੁਲਿਸ ਸਟੇਟ ਬਣਾਤੀ ਇਹਨਾਂ ਨੇ ਪੰਜਾਬ ਨੂੰ, ਸ਼ਰੇਆਮ ਪੁਲਿਸ ਦੀ ਗੁੰਡਾਗਰਦੀ ਆਪਾਂ ਨੂੰ ਚਾਰ ਚੁਫੇਰੇ ਦਿਖ ਰਹੀ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਡਟ ਕੇ ਇਹਨਾਂ ਦੇ ਜ਼ਬਰ ਦਾ ਵਿਰੋਧ ਕਰੋ।
ਲੱਖਾ ਜੀ, ਕਿਸੇ ਮੇਲੇ ਦੇ ਤੁਸੀਂ ਜ਼ਿਕਰ ਕਰ ਰਹੇ ਸੀ, ਕੀ ਮੇਲਾ ਉਹ?
ਹਾਂ, ਅਗਲਾ ਅਸੀਂ ਜਿਹੜਾ ਰੱਖਿਆ ਸੀਗਾ ਇੱਕ ਸਤਾਈ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਆ।
ਕੀ ਭਾਵ ਹੈ ਇਹਦਾ?
ਹੈਰਾਨੀ ਦੀ ਗੱਲ ਆ, ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ ਜਿਹੜੀ ਤੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ, ਦਿਹਾੜੇ, ਮੇਲੇ ਲੱਗਦੇ ਨੇ, ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ, ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਪਹਿਲਾਂ ਹੀ ਉਹ ਹੈਗੇ ਨੇ, ਸਰਕਾਰ 'ਚ ਮੰਤਰੀ ਬੈਠੇ ਨੇ, ਤੇ ਇਹਨਾਂ ਨੇ ਟੈਂਪੂਆਂ ਦੇ ਮੇਲੇ ਕਰਾਉਣੇ ਆ, ਹੋਰ ਕੋਈ ਸੂਰਮਿਆਂ ਦੇ ਮੇਲੇ ਤਾਂ ਇਹਨੇ ਕਰਾਉਣੇ ਨਹੀਂ ਹੈਗੇ। ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋਈ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ। ਇਹਦਾ ਰੋਕ ਕਹਿੰਦੇ ਸੋਨੂੰ ਕੀ ਇਤਰਾਜ਼ ਆ ਜੇ ਕੋਈ ਟੈਂਪੂ ਆ ਉਹਦਾ ਮੇਲਾ ਕਰਾਉਂਦਾ? ਯਾਰ ਸਾਡੇ ਜਵਾਕ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਟੈਂਪੂਆਂ ਤੋਂ ਪ੍ਰੇਰਨਾ ਲੈਣਗੇ, ਟੈਂਪੂਆਂ ਤੋਂ ਸੇਧ ਲੈਣਗੇ।
ਲੱਖਾ ਇੱਕ ਟੈਂਪੋ ਦਾ ਕੀ ਭਾਵ ਹੈ ਇੱਥੇ ਤੁਹਾਡਾ?
ਗੇ ਕਹਿੰਦੇ ਜਿਹਨੂੰ ਤੁਸੀਂ ਅੰਗਰੇਜ਼ੀ ਕਹੇ, ਕੁਛ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ।
ਸਟ੍ਰੈਟਜੀ ਕੀ ਲੈ ਕੇ ਜਾਓਗੇ ਰੋਕਣ ਦੇ ਲਈ ਉਹਨਾਂ ਨੂੰ? ਜਿਵੇਂ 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 ਕਿ ਕੀ ਸਟ੍ਰੈਟਜੀ ਹੈ?
ਪਰ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਵਿੱਚ ਲਿਜਾ ਰਹੇ ਹਾਂ ਗੱਲ। ਅਸੀਂ ਆਉਣ ਵਾਲੇ ਦਿਨਾਂ 'ਚ ਵੀ ਸੰਘਰਸ਼ ਵਿੱਢਾਂਗੇ ਵੀ ਜੇ ਤੁਸੀਂ ਆਹ ਕੋਈ ਇਹੋ ਜਿਹਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣ ਦੀ ਇਜਾਜ਼ਤ ਦਿੱਤੀ ਹੈ।
ਕਿਹੜੀ ਕਿਹੜੀ ਜਥੇਬੰਦੀ ਸ਼ਾਮਲ ਹੋਣਗੇ ਤੁਹਾਡੇ ਨਾਲ?
ਸਾਰਾ ਪੰਜਾਬ ਸ਼ਾਮਲ ਹੈ, ਇਹਨੂੰ ਕੌਣ ਬਰਦਾਸ਼ਤ ਕਰੂਗਾ?
ਜੀ।
ਹੁਣ ਮੰਨ ਲਓ ਮੇਰੇ ਭੂਰਾ ਭੂਰਾ ਜਵਾਕ ਨੇ ਜਾਂ ਮੇਰੇ ਜਵਾਕ ਇਹ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਮੁੱਖ ਮਹਿਮਾਨ ਬਣਾ ਬਣਾ ਕੇ ਪੇਸ਼ ਕਰ ਰਹੇ ਹੋ, ਕਿੱਧਰ ਨੂੰ ਲਿਜਾ ਰਹੇ ਹੋ ਤੁਸੀਂ ਸਾਡੇ ਨਸਲਾਂ ਨੂੰ, ਜਵਾਨੀਆਂ ਨੂੰ ਯਾਰ, ਜਵਾਕਾਂ ਨੂੰ ਸਾਡਿਆਂ ਨੂੰ? ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਹਾਂ ਵੀ ਜਿਹਨੇ ਕੋਈ ਕੁੱਤਾ ਬਿੱਲਾ ਕਰਨਾ, ਕੋਈ ਪੁੱਠਾ ਦਾ ਗੰਦਾ ਪਿੱਲਾ ਕੰਮ ਕਰਨਾ, ਉਹ ਲੁਕ ਛਿਪ ਕੇ ਬਥੇਰੇ ਪਹਿਲਾਂ ਕਰੇ, ਤੁਸੀਂ ਵੀ ਕਰ ਲਓ। ਇਹ ਜਨਤਕ ਨਾ ਹੋਵੋ। ਇਹ ਇਹ ਸਮਾਜ ਦੀਆਂ ਕੋਈ ਸੀਮਤਾਈਆਂ ਹੁੰਦੀਆਂ ਨੇ। ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਸੜਕ ਤੇ ਖੜ ਜਾਓਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ, ਇਹ ਐ ਨਹੀਂ ਆਜ਼ਾਦੀਆਂ ਹੁੰਦੀਆਂ। ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ। ਅਮਰੀਕਾ ਨੇ ਕਹਿਤਾ, ਰਾਸ਼ਟਰਪਤੀ ਨੇ, ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋਈ ਲਾਗੂ ਲੂਗੂ ਹੋਣਾ, ਦੋ ਜੈਂਡਰ ਹੀ ਰਹਿਣੇ ਆ ਇੱਥੇ।
ਅੱਛਾ ਇੱਕ।